ਇਸ ਰੋਡ ਦੇ ਉੱਤੇ ਕਦੇ ਗਹਿਮਾ ਗਹਿਮੀ ਹੁੰਦੀ ਸੀ, ਬਹੁਤ ਸਾਰੀ ਦੁਨੀਆ ਇੱਧਰ ਦੀ ਨਿਕਲਦੀ ਸੀ। ਬ- ਲਗਭਗ ਚਾਲੀ ਪਿੰਡਾਂ ਦੇ ਲੋਕ ਆਹ ਰਸਤਾ ਅਪਣਾਉਂਦੇ ਸੀ। ਦੱਸਦੇ ਆ ਕਿ ਇਸ ਪਿੰਡ ਦੇ ਵਿੱਚੋਂ ਦੀ, ਇਸ ਏਰੀਏ ਦੇ ਵਿੱਚੋਂ ਦੀ ਤਿੰਨ ਬੱਸਾਂ ਚੱਲਦੀਆਂ ਸਨ ਔਰ ਲੰਬੇ ਸਮੇਂ ਤੋਂ ਇਹ ਰੋਡ ਜਦੋਂ ਦਾ ਟੁੱਟ ਗਿਆ, ਦੁਬਾਰਾ ਸਰਕਾਰਾਂ ਨੇ ਇਸ ਦੀ ਕੋਈ ਸਾਰ ਨਹੀਂ ਲਈ। ਔਰ ਰੋਡ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਟਾਵਾਂ ਟਾਵਾਂ ਮੋਟਰਸਾਈਕਲ, ਸਕੂਟਰ, ਗਹਿਮਾ ਗਹਿਮੀ ਹੁੰਦੀ ਸੀ, ਬਹੁਤ ਸਾਰੀ ਦੁਨੀਆ ਇੱਧਰ ਦੀ ਨਿਕਲਦੀ ਸੀ। ਬ- ਲਗਭਗ ਚਾਲੀ ਪਿੰਡਾਂ ਦੇ ਲੋਕ ਆਹ ਰਸਤਾ ਅਪਣਾਉਂਦੇ ਸੀ। ਦੱਸਦੇ ਆ ਕਿ ਇਸ ਪਿੰਡ ਦੇ ਵਿੱਚੋਂ ਦੀ, ਇਸ ਏਰੀਏ ਦੇ ਵਿੱਚੋਂ ਦੀ ਤਿੰਨ ਬੱਸਾਂ ਚੱਲਦੀਆਂ ਸਨ ਔਰ ਲੰਬੇ ਸਮੇਂ ਤੋਂ ਇਹ ਰੋਡ ਜਦੋਂ ਦਾ ਟੁੱਟ ਗਿਆ, ਦੁਬਾਰਾ ਸਰਕਾਰਾਂ ਨੇ ਇਸ ਦੀ ਕੋਈ ਸਾਰ ਨਹੀਂ ਲਈ। ਔਰ ਰੋਡ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਟਾਵਾਂ ਟਾਵਾਂ ਮੋਟਰਸਾਈਕਲ, ਸਕੂਟਰ ਹੀ ਲੰਘਦਾ ਔਰ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਵੱਧਦੀ ਗਈ ਹੈ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਗਰੋਟੇ ਵਾਲੀ ਉਸ ਨਹਿਰ ਤੇ ਖੜੇ ਆ, ਜੇ ਉਹ ਨਹਿਰ ਸਰਨੇ ਆ ਕੇ ਨਿਕਲਦੀ ਆ। ਜਦੋਂ ਦੀਨਾ ਨਗਰ ਤੋਂ ਲੋਕ ਗਰੋਟੇ ਨੂੰ ਜਾਂਦੇ ਆ ਤਾਂ ਉਹ ਵੀ ਸੜਕ ਟੁੱਟੀ ਏ, ਜੇ ਉੱਥੋਂ ਲੈ ਕੇ ਕੋਈ ਸਰਨੇ ਨੂੰ ਆਉਂਦਾ ਤਾਂ ਇਹ ਵੀ ਸੜਕ ਟੁੱਟੀ ਏ। ਇਹ ਲੋਕ ਕਿੱਥੇ ਜਾਣਗੇ? ਇਹ ਚਾਲੀ ਪਿੰਡਾਂ ਦੇ ਲੋਕ ਦੋਨੋਂ ਤਰਫ ਪਰੇਸ਼ਾਨੀ ਵਿੱਚ ਘਿਰੇ ਹੋਏ ਹੈ। ਔਰ ਆਹ ਜੋ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਇਹੀ ਸੜਕ ਦੀਨਾ ਨਗਰ ਤੋਂ ਗਰੋਟੇ ਵਾਲੀ ਸੜਕ ਨਾਲ ਮਿਲਦੀ ਏ ਔਰ ਇਸ ਵੇਲੇ ਅਸੀਂ ਸਰਨੇ ਵਾਲੀ ਨਹਿਰ ਤੇ ਖੜੇ ਆ। ਔਰ ਜਦੋਂ ਗਰੋਟੇ ਆਉਣਾ ਤਾਂ ਗਰੋਟੇ ਵਾਲਿਆਂ ਨੂੰ ਸਰਨਾ ਇੱਧਰ ਨੂੰ ਪੈਂਦਾ ਹੈ ਔਰ ਦੀਨਾ ਨਗਰ ਉਧਰ ਨੂੰ ਪੈਂਦਾ ਹੈ। ਔਰ ਗਰੋਟੇ ਵਾਲਿਆਂ ਵਾਸਤੇ ਮੁਸ਼ਕਿਲ ਕੀ ਹੈ? ਜਿੰਨੇ ਚਾਲੀ ਪਿੰਡ ਉਹਦੇ ਵਿੱਚ ਵਿੱਚ ਪੈਂਦੇ ਆ, ਸਾਰਿਆਂ ਵਾਸਤੇ ਇਹੋ ਪਰੇਸ਼ਾਨੀ ਹੈ ਕਿ ਦੋਨੋਂ ਤਰਫ ਦੀ ਸੜਕ ਜਿਹੜੀ ਆ ਟੁੱਟੀ ਹੋਈ ਏ। ਔਰ ਜੇ ਇਹ ਸੜਕ ਪਹਿਲਾਂ ਬਣੀ ਸੀ ਤੇ ਦੁਬਾਰਾ ਇਸ ਦੀ ਰਿਪੇਅਰ ਕਿਉਂ ਨਹੀਂ ਹੁੰਦੀ? ਕਿਉਂ ਇਸ ਦੇ ਪੈਚ ਵਰਕ ਨਹੀਂ ਹੁੰਦੇ? ਪਹਿਲਾਂ ਤਿੰਨ ਬੱਸਾਂ ਚੱਲਦੀਆਂ ਸੀ, ਹੁਣ ਇੱਕ ਬੱਸ ਜਾਂ ਇੱਕ ਟੈਂਪੂ ਵੀ ਇੱਧਰ ਨਹੀਂ ਆਉਂਦਾ। ਇਹਨਾਂ ਲੋਕਾਂ ਨੂੰ ਸੁੱਖ ਦੇਣਾ ਸੀ ਸਰਕਾਰਾਂ ਨੇ ਔਰ ਸਰਕਾਰਾਂ ਨੇ ਸੁੱਖ ਦਿੱਤਾ ਕਿਉਂ ਨਹੀਂ? ਸਿਰਫ ਆਪਣੀਆਂ ਵੋਟਾਂ ਬਾਰੇ ਵੇਖਦੇ ਆ ਕਿ ਇਹਨਾਂ ਦੀਆਂ ਵੋਟਾਂ ਬਣ ਗਈਆਂ ਜਾਂ ਨਹੀਂ ਬਣ ਗਈਆਂ, ਨਵਾਂ ਪਰਿਵਾਰ ਕੋਈ ਪਿੰਡ ਵਿੱਚ ਆ ਗਿਆ, ਉਹਦੀ ਵੋਟ ਬਣੀ ਜਾਂ ਨਹੀਂ ਬਣੀ, ਲੇਕਿਨ ਸੜਕ ਕਿਸੇ ਦੀ ਦੁਬਾਰਾ ਬਣੀ ਜਾਂ ਨਹੀਂ ਬਣੀ, ਇਸ ਬਾਰੇ ਜਾਣਕਾਰੀ ਕਿਉਂ ਨਹੀਂ ਲਈ ਜਾਂਦੀ? ਇਸ ਬਾਰੇ ਕਿਉਂ ਨਹੀਂ ਸੋਚਿਆ ਜਾਂਦਾ? ਆਹ ਤੁਸੀਂ ਵੇਖ ਸਕਦੇ ਹੋ ਕਿ ਆਹੀ ਦੋ ਚਾਰ ਵਿਰਲੇ ਵਿਰਲੇ ਮੋਟਰਸਾਈਕਲ ਜਿਹੜੇ ਆ, ਵਿਰਲੇ ਵਿਰਲੇ ਮੋਟਰਸਾਈਕਲ ਕੋਈ ਨਾ ਕੋਈ ਇੱਧਰ ਦੀ ਆਉਂਦਾ, ਨਹੀਂ ਤਾਂ ਆਵਾਜਾਈ ਬਿਲਕੁਲ ਖਤਮ ਹੈ। ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਇਹ ਕਿਹੜੇ ਪਿੰਡ ਆ ਤੁਹਾਡੇ ਇੱਧਰ ਹੀ?
ਹਾਂਜੀ, ਇੱਧਰ ਹੀ ਆ ਪਿੰਡ।
ਤੇ ਕਿੰਨੇ ਕ ਸਮੇਂ ਤੋਂ ਇਹ ਸੜਕ ਟੁੱਟੀ ਹੋਈ ਹੈ?
ਕਾਫੀ ਟਾਈਮ ਹੋ ਗਿਆ।
ਲੰਬਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਪਰੇਸ਼ਾਨੀ ਆ? ਪਹਿਲਾਂ ਬਹੁਤ ਲੋਕ ਆਉਂਦੇ ਜਾਂਦੇ, ਹੁਣ ਘਟ ਗਏ ਆ?
ਹਾਂਜੀ, ਘਟ ਗਏ ਹੁਣ।
ਹੁਣ ਘਟ ਗਏ ਆ।
ਹਾਂਜੀ ਹਾਂਜੀ।
ਤੇ ਹੁਣ ਜਦੋਂ ਤੁਸੀਂ ਵੇਖਦੇ ਹੋ ਕਿ ਸਰਕਾਰਾਂ ਬਣਾਉਣਗੀਆਂ ਇਹਨੂੰ ਕਿ ਨਹੀਂ, ਕੋਈ ਲੱਗਦਾ ਤੁਹਾਨੂੰ?
ਹਜੇ ਤੱਕ ਤੇ ਸਰ ਕੋਈ ਮਤਲਬ ਪਤਾ ਨਹੀਂ ਹੈ ਬਣੇਗਾ ਜਾਂ ਨਹੀਂ।
ਕੋਈ ਕੋਈ ਜਾਣਕਾਰੀ ਨਹੀਂ?
ਨਹੀਂ ਨਹੀਂ, ਕੋਈ ਜਾਣਕਾਰੀ ਨਹੀਂ।
ਧੰਨਵਾਦ। ਔਰ ਦੱਸ ਦਈਏ ਕਿ ਆਹ ਜੋ ਸੜਕ ਹੈ, ਇਹ ਲੰਬੇ ਸਮੇਂ ਤੋਂ ਟੁੱਟੀ ਹੋਈ ਹੈ ਔਰ ਇੱਕ ਕਾਰ ਵੀ ਆ ਰਹੀ ਹੈ, ਇਸ ਨੂੰ ਵੀ ਪੁੱਛਦੇ ਆ, ਜੇ ਇਸ ਨੇ ਰੋਕੀ ਤਾਂ ਜ਼ਰੂਰ ਪੁੱਛਾਂਗੇ ਕਿ ਸੜਕ ਦੇ ਹਾਲਾਤ ਕਿਵੇਂ ਆ, ਤੁਸੀਂ ਕਿੱਧਰ ਦੀ ਆਏ ਹੋ ਔਰ ਸੜਕ ਜਿਹੜੀ ਹੈ ਉਹ ਕਿਵੇਂ ਆ, ਕੀ ਹਾਲਾਤ ਆ ਸੜਕ ਦੇ ਔਰ ਤੁਹਾਡੀ ਆਵਾਜਾਈ ਜਿਹੜੀ ਆ ਉਹ ਕਿਵੇਂ ਰਹੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਸੜਕ ਦੇ ਕੀ ਹਾਲਾਤ ਆ ਜਿੱਥੋਂ ਆਏ ਹੋ?
ਸੜਕ ਦੇ ਹਾਲਾਤ ਬਹੁਤ ਮਾੜੇ ਆ ਜੀ।
ਬੜੇ ਮਾੜੇ ਹਾਲਾਤ ਆ।
ਬਹੁਤ ਮਾੜੇ ਆ ਜੀ।
ਕਿੰਨੀ ਸਪੀਡ ਤੇ ਆਏ ਹੋ ਤੁਸੀਂ?
ਪੰਦਰਾਂ ਵੀਹ ਦੀ ਸਪੀਡ ਤੇ ਜੀ।
ਪੰਦਰਾਂ ਵੀਹ ਤੇ।
ਤੀਸਰਾ ਗੇਅਰ ਨਹੀਂ ਪੈ ਰਿਹਾ ਗੱਡੀ ਦਾ।
ਤੀਜਾ ਨਹੀਂ ਪੈ ਰਿਹਾ?
ਨਹੀਂ ਪੈ ਰਿਹਾ ਜੀ।
ਤੇ ਖੱਡੇ ਤੇ ਖੱਡਾ, ਹਰ ਇੱਕ ਖੱਡੇ ਹੀ ਆ।
ਖੱਡੇ ਬਹੁਤ ਹੈ, ਬਹੁਤ ਜ਼ਿਆਦਾ ਖੱਡੇ ਆ।
ਕਿੰਨੇ ਕੁ ਪਿੰਡ ਐ ਇਸ ਏਰੀਏ 'ਚ ਪੈਂਦੇ?
ਪਿੰਡ ਤਾਂ ਹੈ ਹੀ ਦਸ ਪੰਦਰਾਂ ਹੈ ਹੀ ਪਿੰਡ।
ਤੇ ਜਦੋਂ ਅੱਗੋਂ ਘਰੋਟੇ ਤੋਂ ਦੀਨਾ ਨਗਰ ਨੂੰ ਜਾਂਦੇ ਹੋ ਫਿਰ ਵੀ ਇਸੇ ਤਰ੍ਹਾਂ?
ਆਪਾਂ ਉਧਰ ਨਹੀਂ, ਸਾਡਾ ਏਰੀਆ ਇੱਧਰ ਹੀ ਹੈ, ਅਸੀਂ ਇੱਥੋਂ ਤੱਕ ਜਾਣਾ ਵਾ ਥੋੜਾ ਜਿਹਾ।
ਬਸ ਤੁਸੀਂ ਇੱਥੋਂ ਤੱਕ ਜਾਣਾ ਹੁੰਦਾ ਤੇ ਬੜੀ ਪਰੇਸ਼ਾਨੀ ਆ।
ਦਸ ਦਸ ਬਾਰਾਂ ਕਿਲੋਮੀਟਰ। ਬਹੁਤ ਪਰੇਸ਼ਾਨੀ ਆਉਂਦੀ।
ਪਹਿਲਾਂ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ ਐ ਨੂੰ?
ਬੱਸਾਂ ਵੀ ਚੱਲਦੀਆਂ, ਬੱਸਾਂ ਰੋਡ ਕਰਕੇ ਬੱਸਾਂ ਵੀ ਰੂਟ ਆਊਟ ਰੂਟ ਹੋ ਗਿਆ।
ਬੱਸਾਂ ਵੀ ਬੰਦ ਹੋ ਗਈਆਂ। ਠੀਕ ਹੈ, ਧੰਨਵਾਦ। ਔਰ ਦੱਸ ਦਈਏ ਕਿ ਆ ਰਾਹਗੀਰ ਨੇ, ਰਾਹਗੀਰਾਂ ਤੋਂ ਜਦੋਂ ਪੁੱਛਿਆ ਗਿਆ ਤਾਂ ਇਹਨਾਂ ਵੀ ਇਹੀ ਦੱਸਿਆ ਏ ਕਿ ਸੜਕ ਟੁੱਟੀ ਹੋਈ ਏ ਔਰ ਕਦੋਂ ਇਹ ਸੜਕ ਬਣੇਗੀ, ਕਦੋਂ ਇਸ ਦਾ ਪੈਚ ਵਰਕ ਹੋਵੇਗਾ? ਕੀ ਸਰਕਾਰਾਂ ਦੇ ਖਾਤੇ ਵਿੱਚੋਂ ਨਿਕਲ ਗਈਆਂ ਨੇ ਇਹ ਸੜਕਾਂ? ਕੀ ਸੜਕਾਂ ਵੱਲੋਂ ਧਿਆਨ ਹਟਾਉਣਾ ਬੰਦ ਕਰ ਦਿੱਤਾ, ਧਿਆਨ ਰੱਖਣਾ ਸਰਕਾਰਾਂ ਨੇ? ਕਿਉਂ ਧਿਆਨ ਸਰਕਾਰਾਂ ਵੱਲੋਂ ਹਟਾਇਆ ਗਿਆ ਔਰ ਸਰਕਾਰਾਂ ਕੀ ਚਾਹੁੰਦੀਆਂ ਨੇ, ਕੀ ਹੋਣਾ ਚਾਹੀਦਾ, ਹੁਣ ਇਹ ਬਣਨੀਆਂ ਚਾਹੀਦੀਆਂ, ਨਹੀਂ ਬਣਨੀਆਂ ਚਾਹੀਦੀਆਂ? ਕਮੈਂਟ ਕਰਕੇ ਜਰੂਰ ਦੱਸਣਾ ਕਿ ਕਿੰਨੀ ਪੁਰਾਣੀ ਸੜਕ ਬਣੀ ਸੀ ਔਰ ਅੱਜ ਦੁਬਾਰਾ ਕਿੰਨਾ ਸਮਾਂ ਹੋ ਗਿਆ ਜਦੋਂ ਨਹੀਂ ਬਣੀ। ਇਹ ਕਮੈਂਟ ਦੀ ਅਸੀਂ ਵੇਟ ਕਰਾਂਗੇ। ਔਰ ਸਰਨੇ ਤੋਂ ਜਦੋਂ ਤੁਸੀਂ ਗਰੋਟੇ ਨੂੰ ਜਾਂਦੇ ਹੋ ਤਾਂ ਇਹ ਨਹਿਰ ਦੇ ਉੱਤੇ ਆਪਾਂ ਖੜੇ ਆ ਔਰ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਜਿਹੜੀ ਆ ਉਹ ਮਿੱਟੀ ਹੁੰਦੀ ਨਜ਼ਰ ਆ ਰਹੀ ਏ। ਅਜੇ ਤੱਕ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਇੱਕ, ਕਿਉਂਕਿ ਇੱਧਰ ਹੁਣ ਸੁੰਨਸਾਨ ਹੋ ਗਈ ਏ ਔਰ ਲੋਕ ਹਰ ਕੋਈ ਜਿਹੜਾ ਵਾ ਉਹ ਬੜੀ ਮੁਸ਼ਕਿਲ ਨਾਲ ਖੱਡਿਆਂ ਚੋਂ ਨਿਕਲ ਕੇ ਆਉਂਦਾ ਔਰ ਬੜੀ ਪਰੇਸ਼ਾਨੀ ਲੋਕਾਂ ਨੂੰ ਹੁੰਦੀ ਏ ਕਿ ਕਿੰਨੇ ਸਮੇਂ ਤੋਂ ਲੋਕ ਇਹ ਪਰੇਸ਼ਾਨੀ ਕੱਟ ਰਹੇ ਆ। ਔਰ ਇੱਥੇ ਭਰਾ ਇੱਕ ਸਾਈਕਲ ਤੇ ਆਏ, ਇਹਨਾਂ ਨੂੰ ਪੁੱਛਦਾ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸੜਕ ਦੇ ਕੀ ਹਾਲਾਤ ਹੈ, ਕਦੋਂ ਤੋਂ
ਬਹੁਤ ਮਾੜੇ ਆ ਜੀ, ਬਹੁਤ ਮਾੜੇ।
ਕਦੋਂ ਦੀ ਬਣੀ ਹੈ? ਇਹਦਾ ਆਈਡੀਆ ਲੱਗਦਾ ਕੋਈ ਵੀ ਕਦੋਂ ਬਣੀ ਸੀ ਇਹ?
ਇਹ ਖੜ ਖੜ ਹੋਣ।
ਸਿਰਫ ਤਿੰਨ ਹਜ਼ਾਰ ਸਾਲ?
ਹਾਂ,
ਲੋਕ ਤਾਂ ਕਹਿੰਦੇ ਦਸ ਪੰਦਰਾਂ ਸਾਲ ਹੋ ਗਏ। ਇਸੇ ਤਰ੍ਹਾਂ ਹੀ ਆ। ਬੱਸਾਂ ਕਦੋਂ ਚੱਲਦੀਆਂ ਹੁੰਦੀਆਂ ਸੀ?
ਉਹ ਬੱਸਾਂ ਤੇ ਦਸ ਬਾਰਾਂ ਸਾਲ ਪਹਿਲਾਂ ਚੱਲਣੀਆਂ ਸੀ।
ਤੇ ਫਿਰ ਮੁੜ ਕੇ ਰੋਡ ਕਰਕੇ ਬੰਦ ਹੋ ਗਈਆਂ।
ਉਹ ਏਦਾਂ ਹੀ ਰੋਡ ਕਰਕੇ ਬੰਦੇ ਜੀ।
ਇਹ ਸਾਰਾ ਰੋਡ ਟੁੱਟਾ ਹੋਇਆ।
ਮੈਂ ਤੇ ਲੱਗੇ ਹੀ ਆ ਇੱਥੋਂ ਦਾ ਹੀ, ਮੈਂ ਇੱਥੋਂ ਰੱਖ ਕੇ ਇੱਥੋਂ ਤੱਕ ਤੇ ਲੱਗ ਜਾਂਦਾ ਸਾਨੂੰ ਅੱਧਾ ਘੰਟਾ।
ਅੱਛਾ, ਲੋਕਲ ਹੀ ਇੱਥੋਂ ਤੱਕ ਹੀ ਅੱਧਾ ਘੰਟਾ ਲੱਗ ਜਾਂਦਾ ਹੈ।
ਹਾਂ, ਤੇ
ਤੇ ਜਿਹੜਾ ਦੂਰ ਵਾਲੇ ਆ ਵਿਚਾਰੇ ਚੌਦਾਂ ਪੰਦਰਾਂ ਪਿੰਡਾਂ ਵਾਲੇ, ਉਹਨਾਂ ਵਾਸਤੇ ਬਹੁਤ ਪਰੇਸ਼ਾਨੀ ਹੈ।
ਉਹਨਾਂ ਵਾਸਤੇ ਤੇ ਪਰੇਸ਼ਾਨੀ ਹੈ ਜੀ। ਇਹ ਮੈਂ ਰਾਤ ਜਾਣਾ ਜੀ, ਮੈਨੂੰ ਅੱਧਾ ਘੰਟਾ ਲੱਗ ਜਾਂਦਾ, ਉਹ ਡੇਢ ਕਿਲੋਮੀਟਰ ਜਾਣਾ ਹੁੰਦਾ ਅੱਧਾ ਘੰਟਾ।
ਸਾਰੀ ਟੁੱਟੀ ਹੋਈ ਹੈ।
ਸਾਰੀ ਟੁੱਟੀ ਹੈ ਜੀ।
ਤਸਵੀਰਾਂ ਦੱਸ ਦਈਏ ਕਿ ਇਹ ਗਰੋਟੇ ਵਾਲੀ ਸੜਕ ਆ ਔਰ ਸਰਨੇ ਨਹਿਰ ਦੇ ਉੱਤੇ ਖੜੇ ਆ ਔਰ ਬਹੁਤ ਪੁਰਾਣੀ, ਲੰਬੇ ਸਮੇਂ ਤੋਂ ਦਸ ਪੰਦਰਾਂ ਸਾਲ ਤੋਂ ਸੜਕ ਨਹੀਂ ਬਣੀ, ਇਸ ਦਾ ਕੋਈ ਪੈਚ ਵਰਕ ਨਹੀਂ ਹੋਇਆ, ਇਸ ਦੀ ਕੋਈ ਰਿਪੇਅਰ ਨਹੀਂ ਹੋਈ। ਔਰ ਅਸੀਂ ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਆਪਣੀਆਂ ਵੋਟਾਂ ਬਾਰੇ ਜਾਣਕਾਰੀ ਲੈਣੀ ਆ ਤਾਂ ਫਿਰ ਤੁਸੀਂ ਸਰਪੰਚਾਂ ਤੱਕ ਮੈਸੇਜ ਦੇ ਦਿੰਦੇ ਹੋ ਕਿ ਵੋਟ ਕਿਹਦੀ ਕਿਹਦੀ ਪਿੰਡ 'ਚ ਬਣੀ ਆ, ਕਿਹਦੀ ਨਹੀਂ ਬਣੀ ਆ, ਤਾਂ ਸੜਕਾਂ ਬਾਰੇ ਜਾਣਕਾਰੀ ਸਰਪੰਚਾਂ ਤੋਂ ਕਿਉਂ ਨਹੀਂ ਲਈ ਜਾਂਦੀ?
ਸਰ ਜੋ ਵੋਟ ਸੜਕਾਂ ਨੇ, ਇਹਨਾਂ ਬਾਰੇ ਕਿਉਂ ਨਹੀਂ ਜਾਣਕਾਰੀ ਲਈ ਜਾਂਦੀ ਕਿ ਕਿਹੜੀ ਸੜਕ ਟੁੱਟੀ ਆ ਤੇ ਕਿਹੜੀ ਨਹੀਂ ਟੁੱਟੀ, ਔਰ ਕਿੰਨੀ ਆਵਾਜਾਈ ਇੱਧਰ ਦੀ ਪ੍ਰਭਾਵਿਤ ਹੋ ਗਈ ਏ, ਕਿੰਨੇ ਲੋਕ ਪਰੇਸ਼ਾਨੀ ਕੱਟ ਰਹੇ ਆ। ਇਸ ਦੇ ਬਾਰੇ ਅਸੀਂ ਇਹ ਜਾਣਕਾਰੀ ਆਮ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਆ, ਆਮ ਸਰਕਾਰਾਂ ਤੱਕ ਵੀ ਪਹੁੰਚਾਉਣਾ ਚਾਹੁੰਦੇ ਆ ਕਿ ਸਰਕਾਰਾਂ ਜੋ ਸੁੱਤੀਆਂ ਨੇ ਉਹ ਜਾਗ ਜਾਣ ਔਰ ਇਹ ਸੜਕਾਂ ਦੇ ਪੈਚ ਵਰਕ ਤੇ ਰਿਪੇਅਰਾਂ ਕਰ ਦੇਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।